NRI TV ਨਾਲ ਜੁੜੇ ਹੋ ਤੁਸੀਂ। ਇਸ ਵੇਲੇ ਦੀ ਵੱਡੀ ਖਬਰ ਆਈ ਹੈ ਕਿ ਭਾਰਤ ਦੀਆਂ ਸੁਰੱਖਿਆ ਏਜੰਸੀਆਂ ਨੂੰ ਬਹੁਤ ਵੱਡੀ ਸਫਲਤਾ ਮਿਲ ਚੁੱਕੀ ਆ। USA ਨੇ ਡਿਪੋਰਟ ਕਰ ਦਿੱਤੇ ਨੇ ਭਾਰਤ ਦੇ ਦੋ ਖਤਰਨਾਕ ਗੈਂਗਸਟਰ, ਜਿਨ੍ਹਾਂ ਦਾ ਬਾਬਾ ਸਦੀਕੀ ਅਤੇ ਸਿੱਧੂ ਮੂਸੇਵਾਲਾ ਦੇ ਕਤਲ ਮਾਮਲੇ ਦੇ ਵਿੱਚ ਮੋਸਟ ਵਾਂਟਡ ਨੇ ਤੇ ਉਹਨਾਂ ਦਾ ਨਾਮ ਆਉਂਦਾ। ਪੁੱਛਗਿੱਛ ਦੇ ਲਈ ਬਹੁਤ ਵਾਰ ਉਹਨਾਂ ਦਾ ਨਾਮ ਸਾਹਮਣੇ ਆਇਆ, ਜਿਸ ਦੇ ਵਿੱਚ ਇਸ ਵਕਤ ਭਾਰਤ ਦੀਆਂ ਸੁਰੱਖਿਆ ਏਜੰਸੀਆਂ ਨੂੰ ਜਿਹੜਾ ਬਹੁਤ ਵੱਡੀ ਸਫਲਤਾ ਮਿਲ ਚੁੱਕੀ ਆ। ਬਹੁਤ ਲੰਬੇ ਸਮੇਂ ਤੋਂ ਜਦੋਂ ਸਿੱਧੂ ਮੂਸੇਵਾਲਾ ਪੰਜਾਬੀ ਗਾਇਕ ਦਾ ਕਤਲ ਹੁੰਦਾ, ਜਾਣੀ ਕਿ 29 ਮਈ 2022, ਜਾਣੀ ਕਿ ਉਸ ਤਰੀਕ ਤੋਂ ਬਾਅਦ ਜਦੋਂ ਜਾਂਚ ਚੱਲਦੀ ਆ, ਜਦੋਂ ਇਹਨਾਂ ਗੈਂਗਸਟਰਾਂ ਦਾ ਨਾਮ ਉਸ ਕਤਲ ਦੇ ਨਾਲ ਜੁੜ ਜਾਂਦਾ ਤੇ ਉਸ ਤੋਂ ਬਾਅਦ ਬਾਬਾ ਸਦੀਕੀ ਦੇ ਕਤਲ ਮਾਮਲੇ ਦੇ ਵਿੱਚ ਇਹਨਾਂ ਗੈਂਗਸਟਰਾਂ ਦਾ ਨਾਮ ਜੁੜ ਜਾਂਦਾ ਤੇ ਉਸ ਤੋਂ ਬਾਅਦ ਭਾਰਤ ਦੀਆਂ ਸੁਰੱਖਿਆ ਏਜੰਸੀਆਂ ਨੂੰ ਮੋਸਟ ਵਾਂਟਡ ਜਿਹੜੇ ਐਲਾਨ ਦਿੱਤੇ ਜਾਂਦੇ ਨੇ, ਇਹਨਾਂ ਦੀ ਭਾਲ ਹੁੰਦੀ ਆ। ਗੈਂਗਸਟਰ ਅਨਮੋਲ ਬਿਸ਼ਨੋਈ, ਜਾਣੀ ਕਿ ਲਾਰੈਂਸ ਬਿਸ਼ਨੋਈ ਦੇ ਭਰਾ ਤੇ ਨਾਲ ਉਸਦੇ ਇੱਕ ਉਹਨਾਂ ਦੇ ਇੱਕ ਬਿਸ਼ਨੋਈ ਗਰੁੱਪ ਦਾ ਗੈਂਗਸਟਰ ਆ ਜਗਦੀਪ ਉਰਫ ਜੱਗਾ, ਜਿਹੜਾ ਉਹਨਾਂ ਨੂੰ ਭਾਰਤ ਲਿਆਂਦਾ ਜਾ ਰਿਹਾ, ਜਾਣੀ ਕਿ ਇਸ ਵਕਤ ਅਮਰੀਕਾ ਦੇ ਵੱਲੋਂ, USA ਦੇ ਵੱਲੋਂ ਡਿਪੋਰਟ ਕਰ ਦਿੱਤਾ ਗਿਆ। ਬਹੁਤ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਲੰਬੇ ਸਮੇਂ ਤੋਂ ਭਾਰਤ ਦੀਆਂ ਸੁਰੱਖਿਆ ਏਜੰਸੀਆਂ ਨੂੰ ਭਾਲ ਸੀ। ਬਹੁਤ ਸਾਰੇ ਫਿਰੌਤੀਆਂ ਦੇ ਨਾਮਾਂ ਦੇ ਵਿੱਚ, ਫਿਰੌਤੀ ਦੇ ਮਾਮਲਿਆਂ ਦੇ ਵਿੱਚ ਇਹਨਾਂ ਗੈਂਗਸਟਰਾਂ ਦਾ, ਖਾਸ ਤੌਰ ਤੇ ਅਨਮੋਲ ਬਿਸ਼ਨੋਈ ਦਾ ਜਾਂ ਫਿਰ ਲਾਰੈਂਸ ਬਿਸ਼ਨੋਈ ਦੇ ਗਰੁੱਪ ਦਾ ਨਾਮ ਆ ਜਾਂਦਾ ਸੀ। ਤੇ ਨਾਲ ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ ਕਿ ਇਸੇ ਗਰੁੱਪ ਦਾ ਜਿਹੜਾ ਲਾਰੈਂਸ ਬਿਸ਼ਨੋਈ ਮੁੱਖ ਮੈਂਬਰ ਆ, ਉਹ ਇਸ ਵਕਤ ਭਾਰਤ ਦੀ ਜੇਲ੍ਹ ਦੇ ਵਿੱਚ ਬੰਦ ਆ। ਬਹੁਤ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰ ਰਿਹਾ ਕਿ ਭਾਰਤ ਦੀਆਂ ਸੁਰੱਖਿਆ ਏਜੰਸੀਆਂ ਨੂੰ ਬਹੁਤ ਵੱਡੀ ਇਸ ਵਕਤ ਸਫਲਤਾ ਮਿਲ ਚੁੱਕੀ ਹੈ। ਹਾਲਾਂਕਿ ਨਾਲ ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ ਕਿ ਹਾਲਾਂਕਿ ਇਸ ਵਕਤ ਗੋਲਡੀ ਬਰਾੜ ਦਾ ਇਸ ਜੋ ਡਿਪੋਰਟ ਹੋਏ ਨੇ ਗੈਂਗਸਟਰ, ਇਹਨਾਂ ਦੇ ਨਾਲ ਕੁਝ ਵੀ ਪਤਾ ਨਹੀਂ ਕਿ ਗੋਲਡੀ ਬਰਾੜ ਕਦੋਂ ਡਿਪੋਰਟ ਹੋਵੇਗਾ, ਉਸ ਦੇ ਉੱਪਰ ਕਿਸ ਤਰੀਕੇ ਦੀ ਜਿਹੜੀ ਕਾਰਵਾਈ ਆ ਜਿਹੜੀ ਉੱਥੇ ਐਮਬੈਸੀ ਦੁਆਰਾ ਕੀਤੀ ਜਾ ਰਹੀ ਆ। ਪਰ ਭਾਰਤ ਦੀਆਂ ਸੁਰੱਖਿਆ ਏਜੰਸੀਆਂ ਨੂੰ ਬਹੁਤ ਸਾਰੇ ਅਪਰਾਧਿਕ ਮਾਮਲਿਆਂ ਦੇ ਵਿੱਚ, ਵੱਖ-ਵੱਖ ਫਿਰੌਤੀਆਂ ਦੇ ਮਾਮਲਿਆਂ ਦੇ ਵਿੱਚ ਗੋਲਡੀ ਬਰਾੜ ਦੀ ਵੀ ਜਿਹੜੀ ਭਾਲ ਚੱਲ ਰਹੀ ਆ। ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ ਕਿ ਪੰਜਾਬੀ ਗਾਇਕ ਸਿੱਧੂ ਮੂਸੇਵਾਲਾ ਦੇ ਕਤਲ ਮਾਮਲੇ ਦੇ ਵਿੱਚ ਜਿਹੜੀ ਜ਼ਿੰਮੇਵਾਰੀ ਆ ਗੋਲਡੀ ਬਰਾੜ ਨੇ ਲਈ ਸੀ। ਹਾਲਾਂਕਿ ਪਿੱਛੇ ਜੇ ਪੰਜਾਬ ਸਰਕਾਰ ਨੇ ਦਾਅਵਾ ਵੀ ਕੀਤਾ ਸੀ ਕਿ ਗੋਲਡੀ ਬਰਾੜ ਨੂੰ ਪੰਜਾਬ ਲਿਆਂਦਾ ਜਾਵੇਗਾ, ਪਰ ਹਾਲੇ ਤੱਕ ਗੈਂਗਸਟਰ ਗੋਲਡੀ ਬਰਾੜ ਪੰਜਾਬ ਨਹੀਂ ਲਿਆਂਦਾ ਗਿਆ ਜਾਂ ਫਿਰ ਉਸ ਬਾਰੇ ਕੋਈ ਵੀ ਸਿੱਧੇ ਤੌਰ ਤੇ ਪੰਜਾਬ ਕਦੋਂ ਆਵੇਗਾ, ਭਾਰਤ ਕਦੋਂ ਆਵੇਗਾ, ਉਸ ਬਾਰੇ ਸਿੱਧੇ ਤੌਰ ਤੇ ਕੋਈ ਅਪਡੇਟ ਨਿਕਲ ਕੇ ਨਹੀਂ ਸਾਹਮਣੇ ਆਈ। ਪਰ ਇਹ ਜਿਹੜੇ ਗੈਂਗਸਟਰ ਨੇ ਭਾਰਤ ਸਰਕਾਰ ਨੂੰ ਜਾਂ ਫਿਰ ਭਾਰਤ ਦੀਆਂ ਸੁਰੱਖਿਆ ਏਜੰਸੀਆਂ ਨੂੰ, ਭਾਰਤੀ ਫੋਰਸ ਨੂੰ ਲੋੜੀਂਦੇ ਨੇ। ਭਾਰਤ ਦੀਆਂ ਸੁਰੱਖਿਆ ਏਜੰਸੀਆਂ ਨੂੰ ਇਸ ਵਕਤ ਬਹੁਤ ਵੱਡੀ ਸਫਲਤਾ ਮਿਲ ਚੁੱਕੀ ਹੈ ਕਿਉਂਕਿ USA ਨੇ ਡਿਪੋਰਟ ਕਰ ਦਿੱਤੇ ਨੇ ਭਾਰਤ ਦੇ ਖਤਰਨਾਕ ਗੈਂਗਸਟਰ। ਲੰਬੇ ਸਮੇਂ ਤੋਂ ਜਿਹੜੀ ਉੱਥੋਂ ਦੀ ਐਮਬੈਸੀ ਦਾ ਸਿਸਟਮ ਆ, ਉਸ ਦੇ ਨਾਲ ਗੱਲਬਾਤ ਚੱਲ ਰਹੀ ਸੀ, ਵਾਰਤਾਲਾਪ ਚੱਲ ਰਹੀ ਸੀ ਇਹਨਾਂ ਦੀ ਜਿਹੜਾ ਫੜੋ ਫੜਾਈ ਨੂੰ ਲੈ ਕੇ। ਤੇ ਇਸ ਵਕਤ ਬਾਬਾ ਸਦੀਕੀ ਦੇ ਕਤਲ ਮਾਮਲੇ ਦੇ ਵਿੱਚ, ਸਿੱਧੂ ਮੂਸੇਵਾਲਾ ਦੇ ਕਤਲ ਮਾਮਲੇ ਦੇ ਵਿੱਚ ਮੋਸਟ ਵਾਂਟਡ ਗੈਂਗਸਟਰ ਨੇ ਜਿਹੜੇ ਅਨਮੋਲ ਬਿਸ਼ਨੋਈ ਤੇ ਨਾਲ ਉਸ ਦਾ ਇੱਕ ਉਸੇ ਦੇ ਗਰੁੱਪ ਦਾ ਸਾਥੀ ਹੈ ਜਿਸ ਨੂੰ ਜਗਦੀਪ ਉਰਫ ਜੱਗਾ ਕਹਿੰਦੇ ਨੇ, ਭਾਰਤ ਭੇਜ ਦਿੱਤਾ ਗਿਆ। ਯਾਨੀ ਕਿ ਅਮਰੀਕਾ ਦੀ ਸਰਕਾਰ ਦੇ ਵੱਲੋਂ, USA government ਦੇ ਵੱਲੋਂ ਬਹੁਤ ਵੱਡਾ ਐਕਸ਼ਨ ਕੀਤਾ ਗਿਆ ਤੇ ਇਧਰਲੇ ਪਾਸੇ ਭਾਰਤ ਸਰਕਾਰ ਨੂੰ, ਭਾਰਤ ਦੀਆਂ ਸੁਰੱਖਿਆ ਏਜੰਸੀਆਂ ਨੂੰ ਬਹੁਤ ਵੱਡੀ ਸਫਲਤਾ ਮਿਲੀ ਆ। ਭਾਰਤ ਦੇ ਵਿੱਚ ਬਹੁਤ ਸਾਰੇ ਵੱਖ-ਵੱਖ ਅਪਰਾਧਿਕ ਮਾਮਲਿਆਂ ਦੇ ਵਿੱਚ ਇਹਨਾਂ ਗੈਂਗਸਟਰਾਂ ਦਾ ਨਾਮ ਆਉਂਦਾ ਤੇ ਖਾਸ ਤੌਰ ਤੇ ਬਹੁਤ ਸਾਰੇ ਫਿਰੌਤੀ ਦੇ ਮਾਮਲਿਆਂ ਦੇ ਵਿੱਚ ਜਾਂ ਫਿਰ ਇਹਨਾਂ ਦੇ ਗੈਂਗਸਟਰ ਗਰੁੱਪ ਦਾ ਨਾਮ ਲੈ ਕੇ ਫਿਰੌਤੀਆਂ ਮੰਗੀਆਂ ਜਾਂਦੀਆਂ ਨੇ ਤੇ ਇਹਨਾਂ ਦਾ ਨਾਮ ਆ ਜਾਂਦਾ। ਤੇ ਇਹਨਾਂ ਨੂੰ ਲੈ ਕੇ ਹੁਣ ਵੱਡੀ ਅਪਡੇਟ ਆ ਕਿ ਇਹਨਾਂ ਦੇ ਹੀ ਜਿਹੜਾ ਗਰੁੱਪ ਦਾ ਇੱਕ ਮੈਂਬਰ ਆ ਲਾਰੈਂਸ ਬਿਸ਼ਨੋਈ, ਭਾਰਤ ਦੀ ਜੇਲ੍ਹ ਦੇ ਵਿੱਚ ਬੰਦ ਆ ਤੇ ਇਸ ਵਕਤ ਬਾਬਾ ਸਦੀਕੀ ਅਤੇ ਸਿੱਧੂ ਮੂਸੇਵਾਲਾ ਦੇ ਕਤਲ ਮਾਮਲੇ ਦੇ ਵਿੱਚ ਜਿਨ੍ਹਾਂ ਦਾ ਨਾਮ ਆਉਂਦਾ ਸੀ, ਪੁੱਛਗਿੱਛ ਦੇ ਵਿੱਚ ਬਹੁਤ ਵਾਰ ਇਹਨਾਂ ਦਾ ਨਾਮ ਆਉਂਦਾ ਸੀ, ਤੇ ਇਸ ਵਕਤ ਗੈਂਗਸਟਰ ਅਨਮੋਲ ਬਿਸ਼ਨੋਈ ਅਤੇ ਜਗਦੀਪ ਉਰਫ ਜੱਗਾ ਨੂੰ ਭਾਰਤ USA government ਦੇ ਵੱਲੋਂ ਡਿਪੋਰਟ ਕੀਤਾ ਗਿਆ ਹੈ।